ਕਾਲਾ ਸ਼ਾਹ ਕਾਲਾ, ਉਹ ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਈ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਮੈਂ ਆਪ ਤਿੱਲੇ ਦੀ ਤਾਰ, ਕਾਲਾ ਸ਼ਾਹ ਕਾਲਾ। ਸੱਸੜੀਏ ਤੇਰੇ ਪੰਜ ਪੁੱਤਰ ਦੋ ਐਬੀ ਦੋ ਸ਼ਰਾਬੀ, ਸੱਸੜੀਏ ਤੇਰੇ ਪੰਜ ਪੁੱਤਰ ਦੋ ਐਬੀ ਦੋ ਸ਼ਰਾਬੀ, ਜਿਹੜਾ ਮੇਰੇ ਹਾਣ ਦਾ ਉਹ ਖਿੜਿਆ ਫੁੱਲ ਗੁਲਾਬੀ, ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਈ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਮੈਂ ਆਪ ਤਿੱਲੇ ਦੀ ਤਾਰ, ਉਹ ਕਾਲਾ, ਉਹ ਕਾਲਾ, ਉਹ ਕਾਲਾ ਸ਼ਾਹ ਕਾਲਾ। ਸੱਸੜੀਏ ਤੇਰੇ ਪੰਜ ਪੁੱਤਰ ਦੋ ਟੀਰ ਦੋ ਕਲਸਤਰ, ਸੱਸੜੀਏ ਤੇਰੇ ਪੰਜ ਪੁੱਤਰ ਦੋ ਟੀਰ ਦੋ ਕਲਸਤਰ, ਜਿਹੜਾ ਮੇਰੇ ਹਾਣ ਦਾ ਉਹ ਚਲਾ ਗਿਆ ਦਫ਼ਤਰ, ਕਾਲਾ ਸ਼ਾਹ ਕਾਲਾ, ਉਹ ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਈ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਉਹ ਗੋਰਿਆਂ ਨੂੰ ਦਫਾ ਕਰੋ, ਮੈਂ ਆਪ ਤਿੱਲੇ ਦੀ ਤਾਰ, ਕਾਲਾ ਸ਼ਾਹ ਕਾਲਾ, ਉਹ ਕਾਲਾ ਸ਼ਾਹ ਕਾਲਾ। ਸੱਸੜੀਏ ਤੇਰੇ ਪੰਜ ਪੁੱਤਰ ਦੋ ਮਧਰੇ ਦੋ ਲੰਬੇ, ਸੱਸੜੀਏ ਤੇਰੇ ਪੰਜ ਪੁੱਤਰ ਦੋ ਮਧਰੇ ਦੋ ਲੰਬੇ, ਜਿਹੜਾ ਮੇਰੇ ਹਾਣ ਦਾ ਉਹ ਚਲਾ ਗਿਆ ਏ ਬੰਬੇ, ਕਾਲਾ ਸ਼ਾਹ ਕਾਲਾ, ਉਹ ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਈ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਮੈਂ ਆਪ ਤਿੱਲੇ ਦੀ ਤਾਰ, ਕਾਲਾ ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਈ ਸਰਦਾਰ, ਕਾਲਾ ਸ਼ਾਹ ਕਾਲਾ। ਸੱਸੜੀਏ ਤੇਰੇ ਪੰਜ ਪੁੱਤਰ ਦੋ ਦੇਵਰ ਦੋ ਜੇਠ, ਸੱਸੜੀਏ ਤੇਰੇ ਪੰਜ ਪੁੱਤਰ ਦੋ ਦੇਵਰ ਦੋ ਜੇਠ, ਜਿਹੜਾ ਮੇਰੇ ਹਾਣ ਦਾ ਉਹ ਚਲਾ ਗਿਆ ਪਰਦੇਸ, ਕਾਲਾ ਸ਼ਾਹ ਕਾਲਾ, ਉਹ ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਈ ਸਰਦਾਰ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਮੈਂ ਆਪ ਤਿੱਲੇ ਦੀ ਤਾਰ, ਕਾਲਾ ਸ਼ਾਹ ਕਾਲਾ, ਉਹ ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਈ ਸਰਦਾਰ, ਕਾਲਾ ਸ਼ਾਹ ਕਾਲਾ, ਉਹ ਕਾਲਾ ਸ਼ਾਹ ਕਾਲਾ।